ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਤੁਹਾਨੂੰ ਵੀਰੇ ਅੱਜ ਜਾਣਕਾਰੀ ਦਿੰਨੇ ਆ ਵੀ ਜਦੋਂ ਮੂੰਗੀ ਆਪਣਾ ਹੀ ਫਲਾਵਰਿੰਗ ਵਾਲੀ ਸਟੇਜ ਤੇ ਹੁੰਦੀ ਆ, ਆਹ ਦੇਖੋ ਵੀ ਕੋਈ ਕੋਈ ਫਲੀ ਆਪਣੇ ਹੁਣ ਦਾਣੇ ਪੂਰੇ ਘੈਂਟ ਬਣਾਈ ਖੜੀ ਆ ਵੀ ਜਾਣੀ ਕਿ ਆਪਾਂ ਪਹਿਲਾ ਹਨਾ ਪਹਿਲਾ ਫਲ। ਜਿਹੜੇ ਹੁਣ ਆਹ ਫਲੀਆਂ ਨੇ ਵੀਰੇ, ਇਹ ਅੱਗੇ ਬੰਨ ਗਈਆਂ। ਜਿਹੜੇ ਪਹਿਲੇ ਫਲ ਦੀਆਂ ਫਲੀਆਂ ਨੇ ਉਹ ਤਾਂ ਬਣੀਆਂ ਖੜੀਆਂ, ਵਿੱਚ ਵਿੱਚ ਫਲੀਆਂ ਕਾਲੀਆਂ ਵੀ ਹੋਈਆਂ ਖੜੀਆਂ ਹਨਾ। ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਦੇਖੋ। ਇਦੋਂ ਬਾਅਦ ਵੀਰੇ ਇਹਨੂੰ ਪਾਣੀ ਬਹੁਤ ਜ਼ਰੂਰੀ ਆ, ਠੀਕ ਆ, ਸੋਕਾ ਨਾ ਲੱਗਣ ਦਿਓ, ਠੀਕ ਆ। ਮੀਂਹ ਵੀ ਦੱਸੀ ਜਾਂਦੇ ਨੇ, ਉਹਨੂੰ ਵੀ ਧਿਆਨ 'ਚ ਰੱਖਿਓ, ਪਰ ਮੀਂਹ ਦਾ ਹਜੇ ਨੁਕਸਾਨ ਨਹੀਂ ਹੁੰਦਾ ਜਿੰਨਾ ਕਿ ਆਪਾਂ ਮੂੰਗੀ ਨੂੰ ਜੇ ਸੋਕਾ ਲੱਗ ਗਿਆ ਨੁਕਸਾਨ ਵੀਰੇ ਵੱਧ ਹੋਊਗਾ, ਇਹ ਗੱਲ ਦਾ ਧਿਆਨ ਰੱਖਿਓ ਵੀਰੇ, ਠੀਕ ਆ। ਤੇ ਮੂੰਗੀ ਨੂੰ ਬਈ ਹੁਣ ਪਾਣੀ ਦੀ ਲੋੜ ਆ, ਆਪਾਂ ਵੀ ਬਸ ਪਾਣੀ ਛੱਡਦੇ ਆ। ਆਪਾਂ ਵੀ ਅੱਜ ਮੀਂਹ ਦੇ ਚਾਂਸ ਬਣ ਗਏ ਸੀਗੇ ਤਾਂ ਖੜ ਗਏ ਸੀ, ਪਰ ਸਵੇਰੇ ਮੂੰਗੀ ਨੂੰ ਪਾਣੀ ਵੀਰੇ ਜ਼ਰੂਰ ਲਾਵਾਂਗੇ, ਠੀਕ ਆ। ਤੁਹਾਨੂੰ ਵੀਡੀਓ ਪਾਵਾਂਗੇ, ਜੇ ਬਾਈ ਚਾਂਸ ਮੀਂਹ ਪੈ ਗਿਆ ਤਾਂ ਕਹਿਣਾ ਕੀ ਆ। ਤੇ ਆਹ ਰੁੱਤ ਚ ਆ ਕੇ ਵੀਰੇ ਆਪਣਾ ਸੋਕਾ ਨਾ ਲੱਗਣ ਦਿਓ, ਜਦੋਂ ਮੂੰਗੀ ਆ ਇਸ ਟਾਈਮ ਆਪਣੀ ਫਲਾਵਰਿੰਗ ਦੇ ਫੁੱਲ ਆ। ਤੁਸੀਂ ਆਹ ਸਾਰਾ ਦੇਖ ਸਕਦੇ ਹੋ ਹਨਾ, ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਸਾਰੀ ਵੀ ਕਿੰਨੀ ਮੂੰਗੀ ਫਲਾਵਰਿੰਗ ਤੇ ਆ ਪੂਰੀ। ਇਹ ਵੀਰੇ ਪਾਣੀ ਲੱਗੂਗਾ ਤਾਂ ਹੀ ਦਾਣੇ ਜਿਹੜੇ ਵਜਨਦਾਰ ਬਣਨਗੇ, ਫਲੀ ਹੋਰ ਮੋਟੀ ਹੋਊਗੀ। ਤਾਂ ਸੋ ਵੀਰੇ ਪਾਣੀ ਦਾ ਰੱਖਿਓ ਜ਼ਰੂਰੀ, ਠੀਕ ਆ, ਸੋਕਾ ਲੱਗਣ ਦਿਓ। ਤੇ ਜੇ ਚੰਗੀ ਲੱਗੀ ਜਾਣਕਾਰੀ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ ਵੀਰੇ, ਧੰਨਵਾਦ।